ਟਰੈਕ ਸ਼ੰਭੂ ਆਹ ਜਾਮ ਰੱਖਿਆ ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਤੁਹਾਡੇ ਤੇ ਵਕਤ ਪੈਣਾ ਨਾ, ਕਿਸੇ ਨੇ ਨਾਲ ਨਹੀਂ ਖੜਨਾ। ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ, ਹਿੱਕ ਠੋਕ ਕੇ ਸਾਡੇ ਨਾਲ ਖੜੇ ਹੋ। ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ, ਕੋਈ ਨਾਲ ਖੜੇ ਨਾ ਖੜੇ, ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ, ਤੇ ਵਾਹਿਗੁਰੂ ਸੰਗਤ ਦੇ ਰੂਪ 'ਚ ਸਾਡੇ ਨਾਲ ਖੜਿਆ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ। ਇਹ ਜਿੱਦ ਜਿੱਦ ਕਿਸਾਨੀ ਦੇ ਲੇਖੇ ਲੱਗ ਜੂਗੀ, ਪੰਥ ਦੇ ਲੇਖੇ ਲੱਗ ਜੂਗੀ, ਉਦੋਂ ਤੁਹਾਡਾ ਦੇਣਾ ਦੇ ਦਾਂਗੇ। ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚਾਹੁੰਦੇ ਆ ਸਮੇਂ ਦੀ ਬੀਜੇਪੀ ਸਰਕਾਰ ਨੂੰ, ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ, ਸਭ ਕੁਝ ਕਰਕੇ ਦੇਖ ਲਿਆ ਤੁਸੀਂ। ਸਾਡੇ ਚਾਰ ਸੌ ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲਏ, ਸ਼ੁਭਕਰਨ ਸ਼ਹੀਦ ਕਰਕੇ ਦੇਖ ਲਿਆ, ਸਾਡੇ ਤੇ ਤਸ਼ੱਦਦ ਕਰਕੇ ਦੇਖ ਲਈ, ਸਾਨੂੰ ਜੇਲ੍ਹਾਂ 'ਚ ਡੱਕ ਕੇ ਦੇਖ ਲਿਆ, ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਝੁਕਾ ਲਿਆ। ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਝੁਕਣ ਵਾਲੇ ਨਹੀਂ ਹੈਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ। ਗੱਲ ਨਸਲਾਂ ਤੇ ਆਈ ਹੋਈ ਆ। ਅੱਜ ਸਾਡੇ ਬੱਚੇ ਬਾਹਰ ਜਾਣ ਨੂੰ, ਕੋਈ ਕੈਨੇਡੇ ਨੂੰ, ਕੋਈ ਅਮਰੀਕੇ ਨੂੰ, ਉਧਰ ਪ੍ਰਸਥਾਨ ਕਰੀ ਜਾਂਦੇ ਨੇ। ਕਿਉਂ ਕਰੀ ਜਾਂਦੇ ਨੇ? ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਜੇ ਸਾਡੀ ਖੇਤੀ ਮਜ਼ਬੂਤ ਹੋਵੇ, ਸਾਡੇ ਕੋਲ ਐਮਐਸਪੀ ਦਾ ਗਰੰਟੀ ਕਾਨੂੰਨ ਹੋਵੇ, ਸਾਡੇ ਬੱਚੇ ਇੱਥੇ ਖੇਤੀਆਂ ਕਰਨ, ਆਪਣੀਆਂ ਮਾਵਾਂ ਤੋਂ ਦੂਰ ਨਾ ਹੋਣ। ਤੇ ਸਾਡੇ ਤਾਂ ਗੱਲ ਨਸਲਾਂ ਦੇ ਬਣੀ ਹੋਈ ਆ। ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫਾਲਤੂ ਲੱਗਦਾ ਜੀ, ਹੈ ਨਾ, ਵੀ ਰਾਸਤੇ ਜਾਮ ਪਏ ਨੇ, ਵੀ ਤੁਹਾਨੂੰ ਤਾਂ ਇੱਕ ਘੰਟਾ ਫਾਲਤੂ ਲੱਗਦਾ, ਸਾਡੀ ਤਾਂ ਨਸਲਾਂ ਤੇ ਗੱਲ ਆਈ ਹੋਈ ਆ। ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਥ ਦਿਓ ਇਸ ਲੜਾਈ ਦੇ ਅੰਦਰ। ਸਾਧ ਸੰਗਤ ਜੀ, ਬਾਬੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ ਸੁੱਚੀਆਂ ਦਿੱਤੀਆਂ, ਇੱਕ ਸਾਨੂੰ ਸਾਡਾ ਧਰਮ ਸੱਚਾ ਸੁੱਚਾ ਦਿੱਤਾ ਤੇ ਦੂਜੀ ਆਪਣੀ ਖੇਤੀ, ਆਪਣੀ ਕਿਰਤ ਸੱਚੀ ਸੁੱਚੀ ਦਿੱਤੀ। ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ਼ ਆ ਹਾਂ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ। ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾਣੀ ਪੈਗੀ ਨਾ, ਪਰ ਪਿੱਛੇ ਨਹੀਂ ਹਟਾਂਗੇ। ਐਮਐਸਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ। ਇਸ ਲੜਾਈ ਪਿੱਛੇ ਇਕੱਲੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ, ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮਐਸਪੀ ਗਰੰਟੀ ਕਾਨੂੰਨ ਬਣਦਾ। ਤੇ ਇੱਕ ਲਾਸਟ ਗੱਲ ਕਹਿਣਾ ਚਾਹੁੰਦੇ ਆ ਆਪਣੇ ਨੌਜਵਾਨਾਂ ਨੂੰ, ਆਪਣੀਆਂ ਭੈਣਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ, ਬਾਬਾ ਜੀ ਪੰਥ ਨਾਲ ਜੁੜੋ, ਗ੍ਰੰਥ ਨਾਲ ਜੁੜੋ, ਬਾਣੀ ਨਾਲ ਜੁੜੋ। ਜਦੋਂ ਬਾਣੀ ਦੇ ਨਿਤਨੇਮੀ ਹੋਵੋਗੇ ਨਾ, ਉਦੋਂ ਲੜਨ ਦਾ ਬਲ ਮਿਲਦਾ ਆ। ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ, ਪੜੋ ਵੀ ਹਾਂ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਗਾ, ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਪਿੱਛੇ ਇੰਨੀਆਂ ਵੱਡੀਆਂ ਵੱਡੀਆਂ ਤਸ਼ੱਦਦਾਂ ਝੱਲੀਆਂ, ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚੜੇ, ਬੰਦ ਬੰਦ ਕਟਾਏ ਗਏ, ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਲਜਾ ਉਹਨਾਂ ਦੇ ਮੂੰਹ ਤੇ ਪਾਇਆ ਗਿਆ। ਸਾਡੇ ਤਾਂ ਤਸ਼ੱਦਦ ਹੀ ਕੀ ਹੋਈ ਆ, ਉਹਨਾਂ ਦੇ ਨੋਹਾਂ ਵਰਗੀ ਵੀ ਨਹੀਂ ਹੋਈ, ਨੋਹਾਂ ਦੇ ਕਿਤੇ ਮਿੱਟੀ ਉਹਦੇ ਵਰਗੀ ਤਸ਼ੱਦਦ ਨਹੀਂ ਹੋਈ। ਤੇ ਸਾਡੇ ਕੋਲ ਤਾਂ ਐਨੇ ਐਨੇ ਸਾਡੇ ਸੂਰਮੇ ਨੇ ਜਿਨ੍ਹਾਂ ਤੋਂ ਸਾਨੂੰ ਜਜ਼ਬੇ ਮਿਲਦੇ ਨੇ। ਠੀਕ ਹੈ, ਅਸੀਂ ਅੱਜ ਮਾਡਰਨ ਹੋ ਗਏ, ਮਾਡਰਨ ਹੋਣਾ ਪੈਂਦਾ ਹੈ, ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ, ਪਰ ਜੋ ਸਕੂਨ ਵਾਹਿਗੁਰੂ ਨਾਲ ਜੁੜ ਕੇ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਜੋ ਸਿਮਰਨ 'ਚ ਸਕੂਨ ਮਿਲੂਗਾ, ਉਹ ਕਿਤੇ ਨਹੀਂ ਮਿਲਦਾ। ਤੇ ਅਸੀਂ ਆਏ ਇਸ ਵਾਸਤੇ ਆ ਵੀ ਆਪਾਂ ਸੱਚਖੰਡ 'ਚ ਜਾਈਏ ਤੇ ਸਾਨੂੰ ਇਤਿਹਾਸ ਪੜ੍ਹਨੇ ਆ ਪੜ੍ਹਨੇ ਆ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪੰਥ ਨੂੰ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰਨ ਨੂੰ। ਪੜ੍ਹਨਾ ਸੀ ਮਹਾਰਾਜਾ ਰਣਜੀਤ ਸਿੰਘ ਬਾਰੇ, ਪੜ੍ਹਨਾ ਸੀ ਬਾਬਾ ਬੰਦਾ ਸਿੰਘ ਬਾਰੇ, ਪੜ੍ਹਨਾ ਸੀ ਅਕਾਲੀ ਫੂਲਾ ਸਿੰਘ ਬਾਰੇ, ਪੜ੍ਹਨਾ ਸੀ ਹਰੀ ਸਿੰਘ ਨਲੂਏ ਬਾਰੇ। ਤੇ ਆਪਣੇ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਪੜ੍ਹੋ ਮਾਤਾ ਸੀਲ ਕੌਰ ਬਾਰੇ, ਪੜ੍ਹੋ ਮਾਤਾ ਗੁਜਰੀ ਬਾਰੇ, ਪੜ੍ਹੋ ਮਾਤਾ ਮਾਈ ਭਾਗੋ ਬਾਰੇ, ਪੜ੍ਹੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜ੍ਹੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਨਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ। ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ।